ਗੰਗਾ ਜੀ ਨੂੰ ਬਹੁਤ ਪਵਿੱਤਰ ਸਮਝਿਆ ਜਾਂਦੈ, ਪਰ ਗੰਗਾ ਜੀ ਦੇ ਵਿੱਚ ਸਾਰਾ ਮਿਉਂਸੀਪੈਲਿਟੀ ਦਾ ਗੰਦ ਗੰਗਾ ਜੀ ਦੇ ਵਿੱਚ ਸਿੱਟਿਆ ਜਾਂਦਾ। ਔਰ ਮੋਦੀ ਸਾਹਿਬ ਵਾਰਾਣਸੀ ਦੇ mp ਹੈ। ਜਿਵੇਂ ਮੈਂ ਤੁਹਾਡਾ mp ਹਾਂ, ਅੱਜ malerkotla ਆਇਆ, ਆਉਣਾ ਪੈਂਦਾ, ਇਸੇ ਤਰ੍ਹਾਂ ਮੋਦੀ ਸਾਹਿਬ ਨੂੰ ਵਾਰਾਣਸੀ ਜਾਣਾ ਪੈਂਦਾ, ਰਹਿਣਾ ਪੈਂਦਾ। ਜਦੋਂ ਉਹ ਟਾਇਲਟ ਜਾਂਦੇ ਹੈ, ਪੇਟ ਸਾਫ਼ ਕਰਦੇ ਹੈ, ਚੇਨ ਖਿੱਚਦੇ ਹੈ, ਤਾਂ ਸਾਰੀ ਗੰਦਗੀ ਤਾਂ ਗੰਗਾ ਜੀ 'ਚ ਜਾਂਦੀ ਹੈ। ਤੇ ਫਿਰ ਰਾਮ ਮੰਦਰ ਕਿਵੇਂ ਉੱਚ ਹੋ ਸਕਦਾ ਹੈ ਜੇ ਤੁਸੀਂ ਗੰਗਾ ਜੀ ਨੂੰ ਪੋਲਿਊਟ ਕਰ ਰਹੇ ਹੋ, ਗੰਦਗੀ ਉਹਦੇ 'ਚ ਭੇਜ ਰਹੇ ਹੋ? ਮੈਨੂੰ ਸਮਝ ਨਹੀਂ ਆਉਂਦੀ। ਸਾਨੂੰ ਅੱਠ ਮਹੀਨੇ ਦੇ ਦੇਣ, ਗੰਗੋਤਰੀ ਤੋਂ ਲੈ ਕੇ ਜਿੱਥੇ ਗੰਗਾ ਬੰਗਾਲ ਦੇ ਸਾਗਰ 'ਚ ਜਾਂਦੀ ਹੈ, ਬਿਲਕੁਲ ਚਿੱਟੀ ਸਾਫ਼ ਕਰਕੇ ਦੇ ਦਾਂਗੇ।